ਵਿਕਰਮ ਜਿਠਿਆ ਨੇ ਸੀਮਾਂਨ ਤੇ ਕੱਸਿਆ ਤੰਜ ਕਿ ਹੈ ਮੁੱਖ ਮੰਤਰੀ ਦੇ ਐਡਵਾਈਜ਼ਰ ਹਵਾਲਾ ਰਾਹੀ ਪੈਸੇ ਕੈਨੇਡਾ ਜਾਂ ਆਸਟ੍ਰੇਲੀਆ ਭੇਜ ਚੁੱਕੇ ਹਨ ਬਲਤੇਜ ਪੰਨੂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇਗਾ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਐਡਵਾਈਜ਼ਰ ਨੂੰ ਐਲਓਸੀ ਜਾਰੀ ਕੀਤਾ ਜਾਵੇ ਤਾਂ ਜੋ ਉਹ ਦੇਸ਼ ਛੱਡ ਕੇ ਨਾ ਭੱਜ ਸਕਣ ਹੁਣ ਦੇਖਣਾ ਇਹ ਹੈ ਕਿ ਪਹਿਲਾ ਐਡਵਾਈਜ਼ਰ ਭੱਜਦੇ ਹਨ ਜਾਂ ਮੁੱਖ ਮੰਤਰੀ ਅੱਗੋਂ ਦੇਖੋ ਇਸ ਵੀਡੀਓ ਵਿੱਚ ਵਿਕਰਮ ਸਿੰਘ ਜਿਠਿਆ ਨੇ ਹੋਰ ਕੁੱਝ ਕੀ ਕਿਹਾ ਸਭ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋ ਰਾ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਦਵਾ ਨੂੰ ਬੁਲਾ ਦਿੱਤਾ ਗਿਆ ਉਸ ਤੋਂ ਬਾਅਦ ਮਲਦੇਸ਼ ਪੰਡੋਰਾ ਨੂੰ ਬੁਲਾ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੋਨ ਦੀ ਸਰਕਾਰ ਤੇ ਨੇ ਕੀ ਕਹਿਣਾ ਚਾਹੋਗੇ ਕਿ ਕੀ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਭ ਹੀ ਦਿੱਤਾ ਜਾ ਰਿਹਾ ਹੈ ਆਹ ਲੇਤਾ ਯਾਰ ਉਹਦੇ ਉਹ ਉਹੀ ਲਾਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਦੇ ਆ ਛੱਡ ਪਰਾਂ ਐ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹੱਲੇ ਲਾਇਆ ਕਿ ਨਹੀਂ ਫੱਲੇ ਦੇਖਣ ਦੀ ਗੱਲ ਆ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ एक्चुअली ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਪੰਨੂ ਵੀ ਆਪ ਐਨਆਰਆਈ ਹੈ ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ ਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ ਹਵਾੜੀਆ ਵਿਕਰਮਜੀਤਿਆ ਨੇ ਸੀਮਾਂੰਤ ਤੇ ਕੱਸਿਆ ਤੰਜ ਕਿ ਹੈ ਮੁੱਖ ਮੰਤਰੀ ਦੇ ਐਡਵਾਈਜ਼ਰ ਹਵਾਲਾ ਰਾਹੀ ਪੈਸੇ ਕੈਨੇਡਾ ਜਾਂ ਆਸਟ੍ਰੇਲੀਆ ਭੇਜ ਚੁੱਕੇ ਹਨ ਬਲਤੇਜ ਪੰਨੂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇਗਾ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਐਡਵਾਈਜ਼ਰ ਨੂੰ ਐਲਓਸੀ ਜਾਰੀ ਕੀਤਾ ਜਾਵੇ ਤਾਂ ਜੋ ਉਹ ਦੇਸ਼ ਛੱਡ ਕੇ ਨਾ ਭੱਜ ਸਕਣ ਹੁਣ ਦੇਖਣਾ ਇਹ ਹੈ ਕਿ ਪਹਿਲਾ ਐਡਵਾਈਜ਼ਰ ਭੱਜਦੇ ਹਨ ਜਾਂ ਮੁੱਖ ਮੰਤਰੀ ਅੱਗੋਂ ਦੇਖੋ ਇਸ ਵੀਡੀਓ ਵਿੱਚ ਵਿਕਰਮ ਸਿੰਘ ਜਿਠਿਆ ਨੇ ਹੋਰ ਕੁੱਝ ਕੀ ਕਿਹਾ ਸਭ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋ ਰਾ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਦਵਾ ਨੂੰ ਲਾਦਤਾ ਗਿਆ ਉਸ ਤੋਂ ਬਾਅਦ ਮਲਦੇਸ਼ ਪੰਡੋਰਾ ਨੂੰ ਲਾਦਤਾ ਗਿਆ ਹੈ ਓਐਸਡੀ ਜਿਹੜੇ ਨੇ ਉਹਨਾਂ ਦੇ ਲੋਨ ਦੀ ਸਿਕਾਰਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲਦੇ ਨੇ ਉਹਨਾਂ ਨੂੰ ਲਾਭੇ ਕੀਤਾ ਜਾ ਰਿਹਾ ਹੈ ਆਹ ਲੇਤਾ ਯਾਰ ਉਹਦੇ ਉਹ ਉਹੀ ਲਾਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਕੇ ਆ ਛੱਡ ਪਰਾਂ ਐ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹੱਲੇ ਲਾਇਆ ਕਿ ਨਹੀਂ ਭਲੇ ਦੇਖਣ ਦੀ ਗੱਲ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਪੰਨੂ ਵੀ ਆਪ ਐਨਆਰਆਈ ਹੈ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ एडवाਇਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ ਹਵਾੜੀ ਆ ਵਿਕਰਮ ਜਿਠਿਆ ਨੇ ਸਿਆਮੰਤੇ ਕੱਸਿਆ ਤੰਜ ਕਿਹਾ ਮੁੱਖ ਮੰਤਰੀ ਦੇ ਐਡਵਾਈਜ਼ਰ ਹਵਾਲਾ ਰਾਹੀਂ ਪੈਸੇ ਕੈਨੇਡਾ ਜਾਂ ਆਸਟ੍ਰੇਲੀਆ ਭੇਜ ਚੁੱਕੇ ਹਨ ਬਲਤੇਜ ਪੰਨੂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇਗਾ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਐਡਵਾਈਜ਼ਰ ਨੂੰ ਐਲਓਸੀ ਜਾਰੀ ਕੀਤਾ ਜਾਵੇ ਤਾਂ ਜੋ ਉਹ ਦੇਸ਼ ਛੱਡ ਕੇ ਨਾ ਭੱਜ ਸਕਣ ਹੁਣ ਦੇਖਣਾ ਇਹ ਹੈ ਕਿ ਪਹਿਲਾ ਐਡਵਾਈਜ਼ਰ ਭੱਜਦੇ ਹਨ ਜਾਂ ਮੁੱਖ ਮੰਤਰੀ ਆਗੋ ਦੇਖੋ ਇਸ ਵੀਡੀਓ ਵਿੱਚ ਵਿਕਰਮ ਸਿੰਘ ਜਿਠਿਆ ਨੇ ਹੋਰ ਕੁਝ ਕੀ ਕਿਹਾ ਕਾ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋਰਾਂ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਤਵਾ ਨੂੰ ਬੁਲਾ ਦਿੱਤਾ ਗਿਆ ਉਸ ਤੋਂ ਬਾਅਦ ਮਲਤੇਜ ਪੰਨੂ ਹੋਰਾਂ ਨੂੰ ਬੁਲਾ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਨੌਂ ਦੀ ਫਿਕਰਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਭੇ ਕੀਤਾ ਜਾ ਰਿਹਾ ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰ ਆਏ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹੱਲੇ ਲਾਇਆ ਕਿ ਨਹੀਂ ਲਾਇਆ ਫੱਲੇ ਦੇਖਣ ਦੀ ਗੱਲ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ ਐਕਚੁਅਲੀ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨਆਰਆਈ ਹੈ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ एडवाਇਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ ਅਵਾੜਿਆ